ਆਪਣੇ ਡੱਲੇਵਾਲ ਗਏ ਸੀਗੇ ਦੋ ਕਿਸਾਨ ਤੇ ਪੰਧੇਰ ਗਿਆ ਸੀਗਾ, ਉਹਨਾਂ ਨੇ ਤਾਂ ਉਹਨਾਂ ਨਾਲ ਗੱਲ ਹੀ ਨਹੀਂ ਕੀਤੀ, ਪਿੱਛੇ ਮੋੜਤਾ। ਚਲ ਉਦੋਂ ਬਾਅਦ ਇਹ ਹੁਣ ਸਿੱਖੀ ਹੁਣ ਗੱਲ ਕਰਨ ਲੱਗੇ, ਆਪਣਾ ਅੰਮ੍ਰਿਤਪਾਲ ਦੀ ਵੀ ਕਰਨ ਲੱਗੇ, ਸੁਬਾਹ ਦੀ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ। ਹੁਣ ਵੀ ਇਹ ਪੰਥ ਨੂੰ ਬਾਜ ਮਾਰਨ, ਪੰਥ ਆਜੂ ਆ ਤਾਂ ਕੋਈ ਨਹੀਂ, ਸ਼ਹੀਦੀਆਂ ਹੁੰਦੀਆਂ ਹੁੰਦੀਆਂ ਪੰਥ ਦੇ ਵਿੱਚ। ਜੇ ਅਸੀਂ 150 ਮਰ ਵੀ ਜਾਵਾਂਗੇ ਸ਼ਹੀਦੀ ਦੇ ਵਿੱਚ, ਉਹ ਸਾਡੇ ਦਾਦੇ ਪੜਦਾਦਿਆਂ ਦਾ ਕੋਈ ਅਗਲਾ ਨਾਂ ਨਹੀਂ ਜਾਣਦਾ, ਤੀਜੀ ਚੌਥੀ ਪੀੜ੍ਹੀ 'ਚ ਨਾਂ ਭੁੱਲ ਜਾਂਦਾ। ਤੇ ਜਿਹੜਾ ਸ਼ਹੀਦਾਂ ਦਾ ਨਾਂ ਉਹ ਤਾਂ ਹਮੇਸ਼ਾ ਹੀ ਰਹਿੰਦਾ ਕੁਲਾਂ ਦੇ ਵਿੱਚ, ਠੀਕ ਹੈ ਨਾ। ਹਰੇਕ ਪਰਿਵਾਰ ਦਾ ਇੱਕ ਅੱਧਾ ਕੋਈ ਸ਼ਹੀਦ ਹੋਇਆ ਹੁੰਦਾ, ਉਹ ਆਦੇ ਸ਼ਹੀਦ ਨੂੰ ਮੰਨਦੇ ਆ। ਤੇ ਜਿਹੜਾ ਦਾਦੇ ਪੜਦਾਦੇ ਦਾ ਬੱਚਿਆਂ ਨੂੰ ਨਾਂ ਨਹੀਂ ਯਾਦ, ਅੱਜ ਕੱਲ੍ਹ ਆਹ ਹਾਲਾਤ ਹੋ ਗਏ ਆਹ ਸੋਸ਼ਲ ਮੀਡੀਆ ਨੇ ਜਾਂ ਉਹਦਾ ਮੋਬਾਈਲ ਨੇ ਕਰਤੇ, ਸੋਸ਼ਲ ਮੀਡੀਆ ਤੇ ਆਪਾਂ ਨਹੀਂ ਕਹਿ ਸਕਦੇ। ਤੇ ਜਾਣੀ ਮੈਂ ਇਹ ਕਹਿਣਾ ਵੀ ਜੇ ਅੱਜ ਵੀ ਹੁਣ ਇਹਨਾਂ ਨੇ, ਮੈਨੂੰ ਤਾਂ ਹੁਣ ਇਹ ਵੀ ਲੱਗਦਾ ਵੀ ਇਹ ਮੁੱਦਾ ਜਾਣ ਕੇ ਉਭਾਰਿਆ ਗਿਆ ਵੀ ਇੱਕ ਪਾਸੇ ਦਾ ਸਾਡੇ ਭੁੱਖ ਹੜਤਾਲ ਤੇ ਬੈਠਿਆ ਬੰਦੀ ਸਿੱਖਾਂ ਦਾ ਮੋਰਚਾ ਲੱਗਿਆ ਵਾ ਸੀਗਾ ਤੇ ਗੁਰਦੇਵ ਸਿੰਘ ਕੌਂਕੇ ਦੀ ਗੱਲ ਹੋ ਰਹੀ ਸੀਗੀ, ਉਹਨੂੰ ਮੁੱਦੇ ਨੂੰ ਦਬਾਉਣ ਲਈ ਇਹਨਾਂ ਨੇ, ਠੀਕ ਹੈ ਨਾ, ਕੋਈ ਇਹੋ ਜਿਹੀ ਕੋਈ ਪ੍ਰੋਪਰ ਹੋ ਸਕਦਾ ਸਾਹਮਣੇ ਆਜੂ ਹੋਰ ਦੋ ਚੌਂ ਦਿਨਾਂ ਦੇ ਵਿੱਚ। ਪਰ ਮੈਂ ਤਾਂ ਇਹੀ ਕਹਿਣਾ ਵੀ ਜੇ ਸਾਰੀ ਏਕਤਾ ਕੌਮ ਨੂੰ ਨਾਲ ਲੈ ਕੇ ਚੱਲਣ, ਜਿਹੜੇ ਉਹ 5-7 ਨਹੀਂ ਆਉਂਦੇ ਨਾ ਆਉਣ, ਉਹਨਾਂ ਦੀਆਂ ਮਿੰਨਤਾਂ ਕੱਢੀ ਜਾਂਦੇ ਆ ਕਾਮਰੇਡਾਂ ਦੀਆਂ, ਜਿਨ੍ਹਾਂ ਨੇ ਪਿਛਲੀ ਵਾਰੀ ਮੋਰਚਾ ਵੇਚਿਆ ਉਹਨਾਂ ਦੀਆਂ ਮਿੰਨਤਾਂ ਕੱਢੀ ਜਾਂਦੇ ਆ। ਤੁਸੀਂ ਪਰਮਿੰਦਰ ਝੋਟੇ ਵਰਗੇ ਨੂੰ, ਹੋਰ ਕਿੰਨੇ ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਦਲ ਪੰਥ ਆ, ਬਾਬੇ ਰਾਜਾ ਰਾਮ ਵਰਗੇ ਨੂੰ ਆਵਾਜ਼ ਤਾਂ ਦਿਓ ਯਾਰ। ਅਸੀਂ ਭਲਾ ਹੀ ਸਿੱਧੇ ਪਾਰ ਦਰਿਆ ਪਾਰ ਕਰਕੇ ਲੰਘੀਏ, ਜਿਵੇਂ ਮਰਜ਼ੀ ਆਈ ਜਮਾਂ ਵਿੱਚੋਂ ਆਏ ਹੁਣ ਬਾਹਰ ਦੇ ਗੋਲੇ ਦੇ।
ਅੱਜ 11 ਵਜੇ ਦਾ ਸਮਾਂ ਸੀਗਾ ਤੇ ਹੁਣ 3:30 4 ਵੱਜਣ ਨੂੰ ਨੇ, ਕੀ ਲੱਗਦਾ ਵੀ?
ਫਿਰ ਜਦੋਂ ਵੇਖੋ ਜੀ ਸੈਂਟਰ ਟੱਸ ਤੋਂ ਮੱਸ ਨਹੀਂ ਹੋਇਆ, ਠੀਕ ਆ, ਅਸੀਂ ਮਿਹਨਤਾਂ ਕਰੀ ਜਾਂਦੇ ਹਾਂ, ਅਸੀਂ ਆਪਦੇ ਬੰਦਿਆਂ ਨੂੰ ਕਿਉਂ ਹੌਸਲਾ ਤੋੜਦੇ ਆ? ਪਹਿਲਾਂ ਬਰਗਾੜੀ ਮੋਰਚਾ ਲੱਗਿਆ, ਉੱਥੇ ਸਾਡੇ ਕਿੰਨੇ ਕਿਸਾਨ ਲੀਡਰਾਂ ਤੋਂ ਸਾਡਾ ਭਰੋਸਾ ਚੱਕਿਆ ਜਾਣਾ, ਠੀਕ ਹੈ ਨਾ। ਸਾਨੂੰ ਤਾਂ ਨਿੱਸਲ ਕੀਤਾ ਜਾਂਦਾ ਇੱਥੇ। ਹੁਣ ਸਾਡਾ ਲੱਖਾਂ ਕਰੋੜਾਂ ਰੁਪਈਆ ਸਾਡਾ ਅੱਗੇ ਦਿੱਲੀ ਦੇ ਖਰਚਾ ਹੋ ਗਿਆ, ਹੁਣ ਸਾਡਾ ਖਰਚਾ ਹੋਈ ਜਾਂਦਾ। ਜੇ ਉਹਦੇ ਚੋਂ ਰਿਜ਼ਲਟ ਨਹੀਂ ਕੁਛ ਨਿਕਲਣਾ, ਉਦੋਂ ਹੀ ਤਾਂ 4-5 ਦਿਨ ਬਹਿ ਜਾਂਦੇ, ਉਦੋਂ ਕਿਸੇ ਨੇ ਬਾਤ ਹੀ ਨਹੀਂ ਪੁੱਛੀ, ਉਦੋਂ 15 ਦਿਨ ਹੀ ਬਹਿ ਜਾਂਦੇ। ਦੀਪ ਸਿੱਧੂ ਵੀ ਕਹਿੰਦਾ ਸੀਗਾ 15 ਦਿਨ ਬਹਿ ਜਾਂਦੇ, ਉਦੋਂ MSP ਆ ਹੁਣ ਡਾਂਗਾਂ ਖਾਣ ਨੂੰ ਤਾਂ ਚੰਗੇ ਸੀ, ਠੀਕ ਹੈ ਨਾ। ਹੁਣ ਵੀ ਮੈਂ ਇਹੀ ਬੇਨਤੀ ਕਰਦਾ ਲੀਡਰਾਂ ਨੂੰ ਸਾਰਿਆਂ ਨੂੰ ਵੀ ਮੇਰੇ ਭਰਾ, ਮੇਰੇ ਬਜ਼ੁਰਗ, ਬਾਈ ਜੀ, ਜੇ ਸਿੱਖ ਜਥੇਬੰਦੀ, ਜੇ ਤਾਂ ਤੁਸੀਂ ਇੱਥੇ ਧਰਨਾ ਲਾਉਣਾ, ਸਿੱਖ ਜਥੇਬੰਦੀ ਨੂੰ ਕਾਲ ਦਿਓ, ਇਕੱਠੇ ਹੋ, ਫੇਰ ਟੁੱਟੂਗਾ। ਐ ਮਿੰਨਤਾਂ ਤਰਲਿਆਂ ਨਾਲ ਬੰਦੇ ਆਪਣਾ ਮਰਾਉਣੇ ਕਿਸੇ ਲੇਖੇ ਵੀ ਇਹ ਨਹੀਂ। ਜੇ ਉਸ ਤੋਂ ਬਾਅਦ ਸ਼ਹੀਦੀਆਂ ਹੋਣਗੀਆਂ, ਸਾਡੀ ਤਾਂ ਕੌਮ ਹੀ ਸ਼ਹੀਦੀਆਂ ਦੇ ਨਾਲ, ਅਸੀਂ ਮੂਹਰੇ ਹੋਰ ਦੋ ਚੌਂ ਸਾਲਾਂ ਨੂੰ ਮੰਜੇ ਤੇ ਪੈਣਾ ਤੇ ਸਾਡਾ ਅਸੀਂ ਅਮਰ ਹੋ ਜਾਂਗੇ ਯਾਰ। ਅਰਦਾਸ ਕਰਕੇ ਜੇ ਤੁਰੇ ਆ ਤਾਂ ਅਰਦਾਸ ਦੀ ਲਾਜ ਰੱਖੋ, ਠੀਕ ਹੈ ਨਾ। ਇੱਥੇ ਵੀ ਹੁਣ ਗੱਲ ਗੁਰੂ ਦੀ ਹੁੰਦੀ ਆ, ਜਦੋਂ ਆਪਾਂ ਹੁਣ ਜਦੋਂ ਗਲ ਪਏ ਲੋਕ, ਸਾਡੇ ਸਿੱਖ ਮੁੰਡੇ ਗਲ ਪਏ, ਅੱਧੇ ਤਾਂ ਉਹਨਾਂ ਨੂੰ ਕਹਿਣ ਲੱਗੇ ਏਜੰਸੀਆਂ ਦੇ ਬੰਦੇ ਆ, ਕੋਈ ਕੁਛ ਕਹਿਣ ਲੱਗੇ ਆਪ ਇਹਦੀ ਤਾਂ ਤੁਸੀਂ ਨਾ ਪ੍ਰਭ, ਜੇ ਕੋਈ ਤੁਹਾਨੂੰ ਸਵਾਲ ਕਰਦਾ ਫਿਰ ਤੁਹਾਡੇ ਤੇ ਸਰਕਾਰ 'ਚ ਕੀ ਫਰਕ ਰਹਿ ਗਿਆ, ਠੀਕ ਹੈ ਨਾ। ਉਹਨਾਂ ਨੂੰ ਕਿਸੇ ਨੂੰ ਨਾ ਕਹੋ। ਮੈਂ ਵੀ ਸਵਾਲ ਪੁੱਛੇ ਸੀ ਵੀ ਬਾਈ ਜੀ ਚਲੋ ਚੌਪਈ ਸਾਹਿਬ ਦਾ ਪਾਠ ਕਰਤਾ, ਉਦੋਂ ਬਾਅਦ ਜਾਣਾ ਹੁੰਦਾ, ਠੀਕ ਹੈ ਨਾ, ਫਿਰ ਆਪੇ ਪਰਮਾਤਮਾ ਰਕਸ਼ਾ ਕਰੂਗਾ। ਫਿਰ ਜਿਹੜੇ ਕੁਛ ਹੁੰਦੀਆਂ ਸ਼ਹੀਦਾਂ ਤਾਂ ਹੁਣ ਉਹ ਨਹੀਂ ਸਾਡੇ ਅਸੀਂ ਮਰਦੇ ਗੇ, ਕੋਈ ਕਰੰਟ ਲੱਗ ਕੇ ਮਰ ਗਿਆ, ਕੋਈ ਸੱਪ ਲੜ ਕੇ ਮਰ ਗਿਆ, ਕੋਈ ਚਿੱਟੇ ਨਾਲ ਮਰੀ ਜਾਂਦਾ। ਆਹ ਸਾਡਾ ਲੋਕੇ ਇਹ ਜੜ੍ਹਾਂ ਤਾਂ ਪੱਟ ਦੂਗੀ ਨਾ ਜ਼ੁਲਮ ਜਾਬਰ ਸਰਕਾਰ ਦੀਆਂ। ਜੇ ਇੱਥੇ 100 ਸ਼ਹੀਦੀ ਹੋ ਗਈ, ਇਹਦੀਆਂ ਜੜ੍ਹਾਂ ਪੱਟੀਆਂ ਜਾਣਗੀਆਂ ਜਾਬਰ ਸਰਕਾਰ ਦੀਆਂ, ਜਾਂ ਮੁੜ ਕੇ ਨਾ ਆਊਗੀ ਗਾਹਾਂ ਇਹ 100 ਸਾਲ ਤਾਈਂ ਵੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।